ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Knniting In Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਇਸ ਵੀਡੀਓ ਵਿੱਚ ਮੈਂ ਇਹ ਵਾਈਟ ਰੰਗ ਦੀ ਕੋਟੀ ਬਣਾਈ ਹੋਈ ਹੈ। 8-9 ਮਹੀਨਿਆਂ ਦੇ ਬੱਚੇ ਦੀ ਇਹ ਕੋਟੀ ਬਣਾਈ ਹੋਈ ਹੈ ਤੇ ਇਹਦੇ ਉੱਪਰ ਆਪਾਂ ਦੋ ਡਿਜ਼ਾਈਨ ਪਾਏ ਹੋਏ ਨੇ। ਇੱਕ ਡਿਜ਼ਾਈਨ ਆਪਾਂ ਬਾਰਡਰ ਤੇ ਪਾਇਆ ਹੋਇਆ ਤੇ ਉਸ ਤੋਂ ਅੱਗੇ ਆਪਾਂ ਇੱਕ ਡਿਜ਼ਾਈਨ ਆਪਾਂ ਉੱਪਰ ਪਾਇਆ ਹੋਇਆ। ਤੇ ਜਿਹੜਾ ਆਪਾਂ ਇਹ ਬਾਰਡਰ ਉੱਪਰ ਡਿਜ਼ਾਈਨ ਪਾਇਆ ਹੋਇਆ, ਅੱਜ ਦੀ ਇਸ ਵੀਡੀਓ ਵਿੱਚ ਮੈਂ ਇਸ ਡਿਜ਼ਾਈਨ ਬਾਰੇ ਦੱਸਾਂਗੀ। ਤੇ ਉੱਪਰ ਜਿਹੜਾ ਆਪਾਂ ਡਿਜ਼ਾਈਨ ਪਾਇਆ ਹੋਇਆ, ਇਹ ਆਪਾਂ ਪਹਿਲਾਂ ਜਿਹੜਾ ਬਲੈਕ ਕਲਰ ਦਾ ਆਪਾਂ ਜੈਂਟਸ ਸਵੈਟਰ ਬਣਾਇਆ ਹੋਇਆ ਸੀ, ਉਹਦੇ ਉੱਪਰ ਵੀ ਇਹੀ ਡਿਜ਼ਾਈਨ ਪਾਇਆ ਹੋਇਆ ਤੇ ਉਸ ਦੇ ਵਿੱਚ ਆਪਾਂ ਵੀਡੀਓ ਵਿੱਚ ਦੱਸਿਆ ਹੋਇਆ ਇਹ ਕਿਸ ਤਰ੍ਹਾਂ ਬਣਾਉਣਾ ਹੈ। ਤੇ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਇਹ ਬਾਰਡਰ ਵਾਲਾ ਡਿਜ਼ਾਈਨ ਦੱਸਾਂਗੇ, ਇਹ ਬਾਰਡਰ ਵਾਲਾ ਡਿਜ਼ਾਈਨ ਕਿਸ ਤਰ੍ਹਾਂ ਬਣਾਉਣਾ ਹੈ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਇਸ ਕੋਟੀ ਵਿੱਚ 20 ਜੋਟੇ ਆਪਾਂ ਅਗਲੀਆਂ ਪੇਚੀਆਂ ਦੇ ਪਾਏ ਹੋਏ ਨੇ ਤੇ ਬੈਕ ਸਾਈਡ ਤੋਂ ਪਿਛਲੇ ਪੜੇ ਦੇ 35 ਜੋਟੇ ਪਾਏ ਹੋਏ ਨੇ ਤੇ ਬਾਹਾਂ ਦੇ ਆਪਾਂ ਲਏ ਹੋਏ ਨੇ 18 ਜੋਟੇ। 4 3 2 1 ਦੀ ਮੋਢੇ ਦੀ ਕਾਟ ਪਾਈ ਹੋਈ ਏ। ਤੇ ਹਾਂਜੀ, ਡਿਜ਼ਾਈਨ ਬਣਾਉਣਾ ਆਪਾਂ ਸ਼ੁਰੂ ਕਰਦੇ ਹਾਂ। ਹਾਂਜੀ, ਆਪਾਂ ਡਿਜ਼ਾਈਨ ਬਣਾਉਣਾ ਸ਼ੁਰੂ ਕਰਦੇ ਹਾਂ। ਪੁੱਠੀ ਸਿਲਾਈ ਤੋਂ ਆਪਾਂ ਇਹ ਡਿਜ਼ਾਈਨ ਸ਼ੁਰੂ ਕਰਦੇ ਹਾਂ। ਜਿਸ ਤਰ੍ਹਾਂ ਆਪਾਂ ਬਾਰਡਰ ਬਣਾਉਂਦੇ ਹਾਂ, ਉਸ ਤਰ੍ਹਾਂ ਆਪਾਂ ਇਹ ਸਿਲਾਈ ਆਪਾਂ ਸਾਰੀ ਚੜਾਉਣੀ ਹੈ। ਇੱਕ ਕੁੰਡਾ ਪੁੱਠਾ, ਇੱਕ ਕੁੰਡਾ ਸਿੱਧਾ। ਪੁੱਠੀ ਸਿਲਾਈ ਤੋਂ ਆਪਾਂ ਇਹ ਸ਼ੁਰੂ ਕਰਦੇ ਹਾਂ ਡਿਜ਼ਾਈਨ। ਇੱਕ ਕੁੰਡਾ ਪੁੱਠਾ, ਇੱਕ ਕੁੰਡਾ ਸਿੱਧਾ। ਆਹ ਦੇਖੋ, ਧਾਗਾ ਅੱਗੇ ਰੱਖ ਕੇ ਇੱਕ ਕੁੰਡਾ ਉਲਟਾ ਤੇ ਧਾਗਾ ਪਿੱਛੇ ਕਰਕੇ ਇੱਕ ਕੁੰਡਾ ਸਿੱਧਾ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ। ਇੱਕ ਕੁੰਡਾ ਉਤਾਰ ਕੇ ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਫਿਰ ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ। ਹਾਂਜੀ, ਹੁਣ ਆਪਾਂ ਧਾਗਾ ਅੱਗੇ ਕਰਾਂਗੇ ਤੇ ਆਹ ਵਾਲੇ ਜਿਹੜੇ ਸਿੱਧਾ ਕੁੰਡਾ, ਪੁੱਠਾ ਕੁੰਡਾ, ਫਿਰ ਸਿੱਧਾ ਕੁੰਡਾ, ਇਹ ਤਿੰਨ ਕੁੰਡੇ ਆਪਾਂ ਇਸ ਤਰ੍ਹਾਂ ਸਿਲਾਈ ਤੇ ਚੜਾ ਕੇ ਧਾਗਾ ਪਿੱਛੇ ਕਰਾਂਗੇ। ਫਿਰ ਇਹੀ ਕੁੰਡੇ ਆਪਾਂ ਤਿੰਨ ਦੁਬਾਰਾ ਸਿਲਾਈ ਤੇ ਚੜਾ ਲਾਂਗੇ। ਆਹ ਦੇਖੋਗੇ, ਉਸ ਤੋਂ ਅੱਗੇ ਧਾਗਾ ਅੱਗੇ ਕਰਕੇ ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਫਿਰ ਇੱਕ ਕੁੰਡਾ ਉਲਟਾ ਤੇ ਫਿਰ ਇੱਕ ਕੁੰਡਾ ਸਿੱਧਾ। ਹਾਂਜੀ, ਇਹ ਸਿੱਧੇ ਕੁੰਡੇ ਦੇ ਨਾਲ ਆਪਾਂ ਫਿਰ ਉਸੇ ਤਰ੍ਹਾਂ ਹੀ ਧਾਗਾ ਅੱਗੇ ਕਰਾਂਗੇ, ਸਿੱਧਾ ਕੁੰਡਾ, ਫਿਰ ਉਲਟਾ ਕੁੰਡਾ, ਫਿਰ ਸਿੱਧਾ ਕੁੰਡਾ। ਫਿਰ ਹੁਣ ਧਾਗਾ ਆਪਾਂ ਪਿੱਛੇ ਕਰਾਂਗੇ ਤੇ ਇਹੀ ਤਿੰਨੇ ਕੁੰਡੇ ਦੁਬਾਰਾ ਸਿਲਾਈ ਤੇ ਚੜਾ ਲਾਂਗੇ। ਫਿਰ ਧਾਗਾ ਅੱਗੇ ਕਰਕੇ ਲਾਸਟ ਵਾਲਾ ਕੁੰਡਾ ਉਲਟਾ। ਹਾਂਜੀ, ਹੁਣ ਆਪਾਂ ਆ ਗਏ ਹਾਂ ਪੁੱਠੀ ਸਿਲਾਈ ਤੇ ਪੁੱਠੀ ਸਿਲਾਈ ਆਪਾਂ ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ। ਇਹ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਚੜਾਉਣੀ ਹੈ। ਸਿੱਧੀ ਸਿਲਾਈ ਆਪਾਂ ਜਿਹੜੇ ਕੁੰਡੇ ਉਲਟੇ ਬਣਾਏ ਨੇ ਉਹਨਾਂ ਨੂੰ ਪੁੱਠੀ ਸਿਲਾਈ ਸਿੱਧਾ ਬਣਾਉਣਾ ਹੈ, ਤੇ ਜਿਹੜੇ ਆਪਾਂ ਸਿੱਧੇ ਬਣਾਏ ਨੇ ਸਿੱਧੀ ਸਿਲਾਈ ਉਹਨਾਂ ਨੂੰ ਆਪਾਂ ਉਹਨਾਂ ਕੁੰਡਿਆਂ ਨੂੰ ਪੁੱਠੀ ਸਿਲਾਈ ਉਲਟਾ ਬਣਾਉਣਾ। ਇਹ ਵਾਲੀ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਚੜਾਉਣੀ ਹੈ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਿਲਾਈ ਤੇ ਇਸ ਨੂੰ ਜਰਾ ਧਿਆਨ ਨਾਲ ਦੇਖਿਓ। ਆ ਦੇਖੋ ਜੀ, ਸਿੱਧੀ ਸਿਲਾਈ ਤੋਂ ਆਪਾਂ ਹੁਣ ਫਿਰ ਆਪਾਂ ਡਿਜ਼ਾਈਨ ਬਣਾਉਣਾ ਹੈ। ਇੱਕ ਕੁੰਡਾ ਉਤਾਰ ਕੇ ਇੱਕ ਕੁੰਡਾ ਸਿੱਧਾ, ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਫਿਰ ਸਿੱਧਾ। ਆ ਦੇਖੋ ਜੀ, ਹੁਣ ਆਪਾਂ ਆਹ ਵਾਲੇ ਸਿੱਧੇ ਕੁੰਡੇ ਦੇ ਨਾਲ ਧਾਗਾ ਅੱਗੇ ਕਰਾਂਗੇ। ਆ ਦੇਖੋ ਜੀ, ਇਹ ਤਿੰਨ ਕੁੰਡੇ ਦੁਬਾਰਾ ਸਿਲਾਈ ਤੇ ਚੜਾ ਲੈਣੇ ਨੇ ਆਪਾਂ। ਆ ਦੇਖੋ ਜੀ, ਇਸ ਤਰ੍ਹਾਂ। ਆਹ ਦੇਖੋ ਜੀ, ਆਹ ਵਾਲੇ ਸਿੱਧੇ ਕੁੰਡੇ ਦੇ ਨਾਲ ਧਾਗਾ ਪਿੱਛੇ ਕਰਕੇ ਦੁਬਾਰਾ ਫਿਰ ਇਹਨਾਂ ਨੂੰ ਸਿਲਾਈ ਤੇ ਚੜਾ ਲਾਂਗੇ। ਫਿਰ ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ, ਵਿੱਚ ਆਪਾਂ ਇੱਕ ਕੁੰਡਾ ਉਲਟਾ ਰੱਖਣਾ ਤੇ ਸਿੱਧੇ ਕੁੰਡੇ ਦੇ ਨਾਲ ਆਪਾਂ ਇਸ ਤਰ੍ਹਾਂ ਧਾਗਾ ਅੱਗੇ ਕਰਕੇ ਦੁਬਾਰਾ ਸਿਲਾਈ ਤੇ ਚੜਾਉਣੇ ਨੇ ਤਿੰਨ ਕੁੰਡੇ। ਆਹ ਦੇਖੋ ਜੀ, ਸਿੱਧਾ ਕੁੰਡਾ, ਫਿਰ ਉਲਟਾ ਕੁੰਡਾ, ਫਿਰ ਸਿੱਧਾ ਕੁੰਡਾ, ਫਿਰ ਧਾਗਾ ਪਿੱਛੇ ਕਰਾਂਗੇ, ਉਹਨਾਂ ਤਿੰਨ ਕੁੰਡਿਆਂ ਨੂੰ ਦੁਬਾਰਾ ਸਿਲਾਈ ਤੇ ਚੜਾ ਲਾਂਗੇ। ਇੱਕ ਕੁੰਡਾ ਇੱਥੇ ਉਲਟਾ ਆ ਗਿਆ ਆਪਣਾ, ਫਿਰ ਇੱਕ ਕੁੰਡਾ ਸਿੱਧਾ, ਲਾਸਟ ਵਾਲਾ ਕੁੰਡਾ ਉਲਟਾ। ਪੁੱਠੀ ਸਿਲਾਈ ਆਪਾਂ ਫਿਰ ਉਸੇ ਤਰ੍ਹਾਂ ਹੀ ਚੜਾਉਣੀ ਹੈ। ਇੱਕ ਉਲਟਾ ਕੁੰਡਾ, ਫਿਰ ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ। ਇਹ ਵਾਲੀ ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਚੜਾਵਾਂਗੇ। ਬਿਲਕੁਲ ਹੀ ਸੌਖਾ ਜਿਹਾ ਇਹ ਡਿਜ਼ਾਈਨ ਹੈ ਬਣਾਉਣਾ, ਇਸ ਨੂੰ ਬਿਲਕੁਲ ਆਸਾਨ ਹੈ। ਬਸ ਇਸੇ ਨੂੰ ਹੀ ਆਪਾਂ ਵਾਰ-ਵਾਰ ਇਸੇ ਤਰ੍ਹਾਂ ਹੀ ਰਿਪੀਟ ਕਰਨਾ। ਬਣਿਆ ਹੋਇਆ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਲੱਗਦਾ। ਬਾਰਡਰ ਉੱਪਰ ਇਸ ਨੂੰ ਬਣਾਇਆ ਜਾ ਸਕਦਾ, ਜ਼ਿਆਦਾਤਰ ਇਹ ਬਾਰਡਰ ਉੱਪਰ ਹੀ ਬਣਾਇਆ ਹੋਇਆ ਤੇ ਕਈ ਵੈਸੇ ਉੱਪਰ ਡਿਜ਼ਾਈਨ ਪਾ ਕੇ ਕੋਟੀ ਵੀ ਬਣਾਈ ਹੋਈ ਹੈ ਇਸ ਡਿਜ਼ਾਈਨ ਦੀ।
ਆਹ ਦੇਖੋ ਜੀ, ਹੁਣ ਆਪਾਂ ਇੱਕ ਕੁੰਡਾ ਸਿੱਧਾ ਬਣਾਵਾਂਗੇ, ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ, ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਫਿਰ ਇੱਕ ਕੁੰਡਾ ਸਿੱਧਾ।
ਆ ਗਏ।
ਆਹ ਦੇਖੋ ਜੀ, ਹੁਣ ਆਪਣੀ ਇਹ ਡੱਬੀ ਜਿਹੜੀ ਉਹ ਪੂਰੀ ਹੋ ਜੂਗੀ, ਬੰਦ ਹੋ ਜੂਗੀ ਆਪਣੀ ਡੱਬੀ ਇਹ। ਆਹ ਦੇਖੋ ਜੀ, ਤਿੰਨ ਕੁੰਡੇ ਦੁਬਾਰਾ ਸਿਲਾਈ ਤੇ ਚੜ੍ਹਾ ਕੇ ਆਪਾਂ ਧਾਗਾ ਪਿੱਛੇ ਕਰਾਂਗੇ ਤੇ ਉਹਨਾਂ ਤਿੰਨ ਕੁੰਡਿਆਂ ਨੂੰ ਆਪਾਂ ਉਸੇ ਤਰ੍ਹਾਂ ਹੀ ਫਿਰ ਸਿਲਾਈ ਤੇ ਇੱਕ ਕੁੰਡਾ ਆਪਾਂ ਵਿੱਚ ਉਲਟਾ ਰੱਖਣਾ ਹੈ। ਦੇਖੋ ਜੀ, ਹੁਣ ਅਗਲੀ ਡੱਬੀ ਵੀ ਆਪਣੀ ਬੰਦ ਹੋ ਜੂਗੀ, ਇੱਕ ਕੁੰਡਾ ਆਪਾਂ ਇਹ ਉਲਟਾ ਰੱਖਾਂਗੇ। ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਫਿਰ ਇੱਕ ਕੁੰਡਾ ਸਿੱਧਾ। ਧਾਗਾ ਅੱਗੇ ਕਰਾਂਗੇ, ਦੁਬਾਰਾ ਇਹਨਾਂ ਨੂੰ ਆਪਾਂ ਤਿੰਨ ਕੁੰਡਿਆਂ ਨੂੰ ਸਿਲਾਈ ਤੇ ਚੜ੍ਹਾ ਲਾਂਗੇ। ਸਿੱਧੇ ਕੁੰਡੇ ਦੇ ਨਾਲ ਆਪਾਂ ਇਹ ਇੱਕ ਸਿੱਧਾ ਕੁੰਡਾ, ਇੱਕ ਉਲਟਾ ਕੁੰਡਾ ਤੇ ਇੱਕ ਫਿਰ ਸਿੱਧਾ ਕੁੰਡਾ, ਇਸ ਤਰ੍ਹਾਂ ਆਪਾਂ ਇਹ ਡਿਜ਼ਾਈਨ ਜਿਹੜਾ ਬਣਾਉਣਾ। ਆ ਦੇਖੋ ਜੀ, ਹੁਣ ਆਪਣੀਆਂ ਉੱਪਰਲੀਆਂ ਦੋਨੋਂ ਡੱਬੀਆਂ ਬੰਦ ਹੋ ਗਈਆਂ ਤੇ ਸਾਈਡਾਂ ਵਾਲੀ ਜਿਹੜੀ ਇੱਕ ਇੱਕ ਡੱਬੀ ਆਪਾਂ ਹੁਣ ਸ਼ੁਰੂ ਹੋਈ ਹੈ, ਉਹਨਾਂ ਨੂੰ ਉਸ ਨੂੰ ਅਗਲੀ ਵਾਰ ਆਪਾਂ ਬੰਦ ਕਰ ਲੈਣਾ। ਆ ਦੇਖੋ ਜੀ, ਇਸ ਤਰ੍ਹਾਂ ਇਸੇ ਤਰ੍ਹਾਂ ਹੀ ਆਪਾਂ ਵਾਰ-ਵਾਰ ਇਸ ਨੂੰ ਰਿਪੀਟ ਕਰਦੇ ਜਾਣਾ। ਬਣਿਆ ਹੋਇਆ ਇਹ ਡਿਜ਼ਾਈਨ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਲੱਗਦਾ। ਬਣਾਉਣਾ ਇਸ ਨੂੰ ਬਿਲਕੁਲ ਆਸਾਨ ਹੈ। ਦੇਖੋ ਜੀ, ਹੁਣ ਅਗਲੀ ਵਾਰ ਆਪਾਂ ਇਹ ਅਗਲੀਆਂ ਡੱਬੀਆਂ ਜਿਹੜੀਆਂ ਬੰਦ ਕਰਨੀਆਂ ਨੇ। ਆਹ ਦੇਖੋ ਜੀ, ਬਾਰਡਰ ਉੱਪਰ ਬਣਿਆ ਹੋਇਆ ਇਹ ਡਿਜ਼ਾਈਨ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਲੱਗਦਾ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖਿਆ ਕਰੋ। ਧੰਨਵਾਦ ਜੀ।